ਤੇ ਇੰਨੇ ਬੇਅੰਤ ਤੁਹਾਨੂੰ ਬਾਬਾ ਜੀ ਗੰਡਵਾ ਸਾਹਿਬ ਵਾਲਿਆਂ ਦੀ ਅਰਦਾਸ ਇੱਕ ਮੈਂ ਬਚਨ ਦੱਸਦਾ ਹਾਂ। ਮੈਂ ਸ਼ਹੀਦਾਂ ਦੇ ਅਰਦਾਸ ਕਰਕੇ ਗਿਆ ਵੀ ਅੱਜ ਨਾ ਮਹਾਰਾਜ ਜੀ ਦੇ ਨੰਗੇ ਚਰਨਾਂ ਨੂੰ ਮੱਥਾ ਟੇਕਣਾ। ਬਹੁਤ ਚਿਰ ਹੋ ਗਿਆ ਵੀ ਕਦੇ ਕਹਿੰਦਾ ਖੁੱਲ੍ਹ ਕੇ ਇੱਕ ਸੇਵਾਦਾਰ ਕਹਿੰਦੇ ਸੀ, ਅੱਗੇ ਟੇਬਲ ਲੱਗਿਆ ਹੁੰਦਾ ਸੀ, ਵੀ ਆਪਣੇ ਮਨ ਦਾ ਫੁਰਨਾ ਤੁਹਾਨੂੰ ਦੱਸ ਰਿਹਾ ਬਈ ਇਹ ਤਾਂ ਬਾਬਾ ਜੀ ਨਾ ਉੱਥੇ ਬਾਜੇ ਨਾਲ ਕੀਰਤਨ ਕਰ ਰਹੇ, ਸੰਗਤ ਦੀ ਲਾਈਨ ਲੱਗੀ ਹੋਈ ਹੈ, ਮੱਥਾ ਟੇਕ ਰਹੇ, ਬੇਨਤੀ ਕਰ ਰਹੇ, ਜਾ ਆਈ ਜਾ ਰਹੇ, ਜਾਈ ਜਾ ਰਹੇ। ਜਦੋਂ ਮੈਂ ਆਇਆ ਤੇ ਮਹਾਰਾਜ ਜੀ ਨੇ ਆਪਣਾ ਸੱਜਾ ਚਰਨ ਮੇਰੇ ਅੱਗੇ ਕਰਤਾ ਬਾਬਾ ਜੀ ਨੇ। ਮੈਂ ਚਰਨਾਂ 'ਚ ਮੱਥਾ ਟੇਕਿਆ ਤਾਂ ਉੱਥੇ ਇੱਕ ਸੇਵਾਦਾਰ ਕਹਿੰਦਾ ਉੱਠ ਧੰਨੇ, ਬਾਬਾ ਜੀ ਨੂੰ ਰੋਕ ਦਿੱਤਾ। ਦੇਖੋ ਮੈਂ ਕਿੰਨਾ ਚਿਰ ਚਰਨਾਂ 'ਚ ਫੜ ਕੇ ਕਰੀ ਗਿਆ, ਫਿਰ ਆਪਣੀ ਉਸ ਦਇਆ ਨਾਲੇ ਮਹਾਰਾਜ ਨੇ ਮੇਰੀ ਉਹ ਤੋੜੀ। ਉਹ ਇਹ ਤੇ ਤੁਹਾਨੂੰ ਕਿਉਂਕਿ ਨਾ ਮੈਨੂੰ ਯਾਦ ਆਈ, ਗੱਲ ਕਰਾਂਗੇ ਯਾਦ ਆਪ ਮਹਾਰਾਜ ਕਿਰਪਾ ਕਰਨਗੇ ਯਾਦ ਕਰਨ। ਅੱਛਾ, ਕਈ ਵਾਰ ਤਾਂ ਇਸ ਤਰ੍ਹਾਂ ਸੀ ਵੀ ਬਾਬਾ ਜੀ ਕੋਲ ਜਾਣਾ ਵੀ ਜਾ ਕੇ ਬਾਬਾ ਜੀ ਨੂੰ ਹੰਸਾਲੀ ਇਹ ਬੇਨਤੀ ਕਰਨੀ ਹੈ, ਔਰ ਦਾਤਾ ਜੀ ਦੀ ਦ੍ਰਿਸ਼ਟੀ ਦੀ ਇੰਨੀ ਤਾਕਤ ਕਿ ਤੁਹਾਡਾ ਫੁਰਨਾ ਹੀ ਫਰੀਜ਼ ਕਰ ਦਿੰਦੇ ਸੀ, ਪਤਾ ਹੀ ਨਹੀਂ ਰਹਿੰਦਾ ਸੀ ਸੁੱਧ ਬੁੱਧ ਵੀ ਹੈ ਮਹਾਰਾਜ, ਕਮਾਲ ਹੈ ਮਹਾਰਾਜ ਤੁਸੀਂ। ਮੈਂ ਤੁਹਾਨੂੰ ਦੱਸਦਾ, ਅਸੀਂ ਅੱਜ ਜੋ ਕੁਛ ਵੀ ਹਾਂ ਮਹਾਰਾਜ ਕਰਕੇ ਹੀ ਹਾਂ। ਅਸੀਂ ਗਰੀਬ ਜਿਹੇ ਪਰਿਵਾਰ ਨਾਲ ਸੰਬੰਧ ਰੱਖਦੇ ਸੀ, ਨਾ ਜੱਟਾਂ ਕੋਲ ਜ਼ਮੀਨ ਹੁੰਦੀ, ਸਾਡੇ ਕੋਲ ਤਾਂ ਕੋਈ ਜ਼ਮੀਨ ਵੀ ਨਹੀਂ ਸੀ। ਪਿਤਾ ਜੀ ਮੇਰੇ ਡਰਾਈਵਰ ਸੀ ਅਤੇ ਅਸੀਂ ਜਦੋਂ ਪਾਪਾ ਜੀ ਦੀ ਰਿਟਾਇਰਮੈਂਟ ਹੋਣੀ ਸੀ, ਅਸੀਂ ਸੋਚਿਆ ਬਈ ਚੰਡੀਗੜ੍ਹ ਇੱਕ ਕਮਰੇ ਵਾਲੀ ਕਲੋਨੀ 'ਚ ਉਨੱਤੀ ਸੈਕਟਰ ਸੀ, ਇੱਕ ਫਲੈਟ ਦਾ ਬਿਆਨਾ ਦਿੱਤਾ ਵੀ ਦੋ ਕਮਰੇ ਹੋਰ ਬਣਾ ਲਾਂਗੇ, ਚਲੋ ਉੱਥੇ ਔਖਾ ਸੌਖਾ ਗੁਜ਼ਾਰਾ ਕਰਾਂਗੇ। ਤਾਂ ਉਹ ਜਿਨ੍ਹਾਂ ਨੂੰ ਦਸ ਹਜ਼ਾਰ ਬਿਆਨਾ ਦਿੱਤਾ ਸੀ ਉਹਨਾਂ ਨੇ ਵੀ ਬਿਆਨਾ ਮੋੜ ਦਿੱਤਾ। ਬੜਾ ਮਨ ਉਦਾਸ ਹੋਇਆ ਵੀ ਇੱਕ ਘਰ ਬਣਨਾ ਸੀ ਉਹ ਵੀ ਨਹੀਂ ਬਣਿਆ। ਮਹਾਰਾਜ ਕੋਲ ਹੰਸਾਲੀ ਸਾਹਿਬ ਚਲੇ ਗਏ, ਮਨ 'ਚ ਹੀ ਫੁਰਨਾ, ਦਿਮਾਗ ਵੀ ਦੇਖ ਹੁਣ ਕੀ ਕਰਾਂਗੇ। ਬਾਬਾ ਜੀ ਮੇਰੇ ਸਾਡੇ ਵੱਲ ਮੇਰੇ ਵੱਲ ਦੇਖ ਕੇ, ਉਹ ਭਾਈ ਧੰਨਾ ਜੀ ਮਹਾਰਾਜ ਤੁਹਾਨੂੰ ਤਾਂ ਕਹਿੰਦੇ ਗੁਰੂ ਸਾਹਿਬਾਂ ਨੇ ਬਹੁਤ ਸੋਹਣੇ ਸੋਹਣੇ ਮਹਿਲ ਬਖਸ਼ਣੇ ਹੈ। ਨਾ ਦੱਸਿਆ ਕੁਛ ਨਹੀਂ। ਮੈਂ ਉਹਨਾਂ ਨੂੰ ਦੱਸ ਉਹਨਾਂ ਨੂੰ ਦੱਸਣ ਦੀ ਕਿਆ ਲੋੜ ਹੈ, ਉਹ ਤਾਂ ਘੱਟ ਘੱਟ 'ਚ ਰਮੇ ਹੋਏ ਆ। ਫਿਰ ਤੁਸੀਂ ਉਸ ਤੋਂ ਬੜੀ ਦੇਖੋ, ਅਸੀਂ ਇੱਕ ਦਸ ਮਰਲੇ ਦੀ ਕੋਠੀ ਦਾ ਬਿਆਨਾ ਦਿੱਤਾ, ਬਿਆਨਾ ਦੇ ਕੇ ਲੱਡੂ ਦਾ ਡੱਬਾ ਲੈ ਕੇ ਮਹਾਰਾਜ ਕੋਲ ਚਲੇ ਗਏ। ਮਹਾਰਾਜ ਜੀ ਆਪ ਜੀ ਕਿਰਪਾ ਨਾਲ ਬਿਆਨਾ ਦਿੱਤਾ। ਇੱਕਦਮ ਮਹਾਰਾਜ ਬਚਨ ਕਰਦੇ, ਉਹ ਭਾਈ ਕਹਿੰਦੇ ਕਾਗਜ਼ ਦੇਖ ਲਏ ਸੀ, ਕਈ ਵਾਰ ਕਹਿੰਦੇ ਭਾਈ ਕਾਗਜ਼ ਪੂਰੇ ਦੇਖ ਲਿਓ, ਕਈ ਵਾਰ ਕੋਈ ਐਂ ਕਰਕੇ ਅੱਗੇ ਬਚਨ ਕਰਕੇ ਚੁੱਪ ਕਰ ਗਏ, ਅੱਗੇ ਨਹੀਂ ਬਚਨ ਕੀਤਾ। ਮੈਂ ਕਿਹਾ ਵੀ ਤਾਂ ਕੋਈ ਨਾ ਕੋਈ ਜ਼ਰੂਰ ਗੱਲ ਹੈ ਵਿੱਚ। ਅਸੀਂ ਦੂਜੇ ਦਿਨ ਪੁੱਡਾ ਤੋਂ ਕਾਗਜ਼ ਕਾਗਜ਼ ਕਢਾਏ, ਪਤਾ ਲੱਗਿਆ ਉਹ ਜਿਹੜਾ ਪਲੋਟ ਸੀ ਉਹਦੇ ਉੱਤੇ ਕੇਸ ਚੱਲ ਰਿਹਾ ਸੀ ਸੁਪਰੀਮ ਕੋਰਟ 'ਚ। ਉਹ ਮਾਲਕ ਨੇ ਸਾਤੋਂ ਗੱਲ ਲੁਕੋ ਲਈ ਸੀ। ਉਹ ਅਸੀਂ ਦੂਜ ਉਸਦੇ ਕੋਲ ਉਹਨੂੰ ਨਹੀਂ ਦੱਸਿਆ ਸੀ ਮਾਲਕ ਨੂੰ ਵੀ ਤੇਰਾ ਇਹ ਹੈ। ਉਹਨੂੰ ਅਸੀਂ ਕਿਹਾ ਜਾ ਕੇ ਵੀ ਦੇਖ, ਸਾਡੇ ਕੋਲ ਪੈਸਿਆਂ ਦਾ ਇੰਤਜ਼ਾਮ ਹੋ ਗਿਆ, ਵੀ ਤੈਨੂੰ ਪੰਜ ਲੱਖ ਦਾ ਚੈੱਕ ਦਊਂਗੇ, ਆਪਾਂ ਇਕੱਠੀ ਰਜਿਸਟਰੀ ਕਰਾ ਲੈਂਦੇ ਹਾਂ, ਵੀ ਤੁਹਾਡਾ ਵੀਹ ਹਜ਼ਾਰ ਚੈੱਕ ਦਿਓ। ਕਹਿੰਦਾ ਉਹ ਲੈ ਲਓ ਵੀ ਖੁਸ਼ੀ ਦੇ। ਅਸੀਂ ਦੇ ਚੈੱਕ ਪਾੜ ਦਿੱਤਾ। ਤੁਸੀਂ ਦੇਖੋ ਦਸ ਉਸ ਤੋਂ ਕਿੰਨੇ ਸਾਲ ਬਾਅਦ ਸੁਪਰੀਮ ਕੋਰਟ ਦਾ ਫੈਸਲਾ ਆਇਆ, ਸਾਰੀ ਪੈਨਲਟੀ ਮਾਲਕ ਨੂੰ ਪੈ ਗਈ ਜਿਹੜਾ ਮਾਲਕ ਸੀ। ਮਹਾਰਾਜ ਜੀ ਨੇ ਉੱਥੋਂ ਵੀ ਸਾਨੂੰ ਬਚਾਇਆ। ਫਿਰ ਉਹਨਾਂ ਦੀ ਕਿਰਪਾ ਨਾਲ ਇਹ ਆ ਘਰ ਦਿੱਤਾ ਸਾਨੂੰ। ਇੱਕ ਵਾਰੀ ਗੰਨ ਵਾਲੇ ਮਹਾਰਾਜ ਆਏ, ਸੰਗਤਾਂ ਆ ਜਾਓ ਆ ਜਾਓ ਕਹਿੰਦੇ, ਤਾਂ ਆਪਣੇ ਹੀ ਮਹਿਲ ਹੈ। ਹੁਣ ਤੁਸੀਂ ਦੇਖੋ ਇਸ ਸ਼ਹਿਰ 'ਚ ਸਭ ਤੋਂ ਬੜੀ ਪਾਰਕਿੰਗ ਦੀ ਘਰ ਦੇ ਕੇ ਕਿੰਨੇ ਮਹਾਰਾਜ ਨੇ ਉਹ ਕਰੇ ਆ। ਅਸੀਂ ਕਦੇ ਇਹ ਨਹੀਂ ਸੋਚਿਆ ਵੀ ਇਹ ਘਰ ਸਾਡਾ, ਕਦੇ ਵੀ ਨਹੀਂ ਸੋਚਿਆ। ਮਹਾਰਾਜ ਨੇ ਬਖਸ਼ਿਆ, ਬਾਬਾ ਜੀ ਹੰਸਾਲੀ ਸਾਹਿਬ ਵਾਲਿਆਂ ਨੇ, ਬਾਬਾ ਜੀ ਗੰਡਵਾ ਸਾਹਿਬ ਵਾਲਿਆਂ ਨੇ, ਉਹਨਾਂ ਦਾ ਹੀ ਘਰ ਹੈ, ਕਿਉਂਕਿ ਉਹਨਾਂ ਦਾ ਦਰਗਾਹੀ ਵਚਨ ਹੋ ਗਿਆ ਸੀ ਸੰਗਤ ਨੂੰ। ਬਾਬਾ ਜੀ ਗੰਡਵਾ ਸਾਹਿਬ ਆ ਜਾਓ ਆ ਜਾਓ ਕਹਿੰਦੇ, ਤਾਂ ਆਪਣੀ ਮਹਿਲ ਹੈ। ਸਾਨੂੰ ਤਾਂ ਉਹਨਾਂ ਨੇ ਰੱਖਿਆ ਹੋਇਆ, ਹਰ ਥਾਂ ਥਾਂ ਤੋਂ ਬਚਾਇਆ। ਮੈਨੂੰ ਨੌਕਰੀ ਉਹਨਾਂ ਦੇ ਬਚਨਾਂ ਨਾਲ ਮਿਲੀ। ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸਾਂ, ਮੈਨੂੰ ਨਾ ਮਹਾਰਾਜ ਦਸੰਬਰ ਇਕਾਨਵੇਂ ਦੇ ਵਿੱਚ ਬਚਨ ਕਰਦੇ ਆ ਲੋਕ ਤਾਂ ਕਹਿੰਦੇ ਧੰਨੇ, ਮੈਂ ਜੀ ਮਹਾਰਾਜ, ਕਹਿੰਦੇ ਭਾਈ ਤੁਹਾਨੂੰ ਨੌਕਰੀ ਮਿਲ ਜਾਣੀ ਹੈ, ਅਮਰੀਕ ਸਿੰਘ ਨੂੰ ਕਹਿ ਦਿਓ ਜਾ ਕੇ ਵੀ ਮੇਰੇ ਪਿਤਾ ਜੀ ਦਾ ਨਾਮ ਅਮਰੀਕ ਸਿੰਘ ਸੀ, ਕਹਿੰਦੇ ਭਾਈ ਉਹਨਾਂ ਨੂੰ ਜਾ ਕੇ ਕਹਿ ਦਿਓ ਤੁਹਾਨੂੰ ਨੌਕਰੀ ਮਿਲ ਜਾਣੀ ਹੈ। ਤੁਸੀਂ ਇਹ ਦੇਖ ਲਓ ਵੀ ਮੈਨੂੰ ਦੋ ਜਗ੍ਹਾ ਤੋਂ ਇਕੱਠੀ ਨੌਕਰੀ ਦੀ ਉਹ ਆਈ, ਇੱਕ ਪੰਜਾਬ ਮੰਡੀ ਬੋਰਡ, ਇੱਕ ਪੰਜਾਬ ਐਗਰੋ ਇੰਡਸਟਰੀ ਕਾਰਪੋਰੇਸ਼ਨ ਤੋਂ।
ਜੀ।
ਫਿਰ ਸਲਾਹ ਕਰਕੇ ਸਾਨੂੰ ਪਤਾ ਨਹੀਂ ਸੀ, ਕਹਿੰਦੇ ਮੰਡੀ ਬੋਰਡ ਜੁਆਇਨ ਕਰ ਲਓ, ਮੈਂ ਮੰਡੀ ਬੋਰਡ ਜੁਆਇਨ ਕੀਤਾ। ਫਿਰ ਮੇਰੀ ਜ਼ਿਆਦਾਤਰ ਸਰਵਿਸ ਸਾਰੀ ਕਿਸਾਨ ਭਵਨ ਹੀ ਰਹੀ ਹੈ। ਮੈਂ ਜਦੋਂ ਕਿਸਾਨ ਭਵਨ, ਮੈਨੂੰ ਨਾ ਇੱਕ ਇੱਕ ਜ਼ਿੰਦਗੀ ਦਾ, ਜਿਵੇਂ ਤੁਸੀਂ ਵੀ ਕਿਆ ਕਹੋਗੇ ਵੀ ਕਿਆ ਸ- ਸਦਾਈ ਬੰਦਾ ਇਹ। ਇੱਕ ਹੁੰਦਾ ਸੀ ਮੇਰੇ ਕੋਲ ਕੋਈ ਵੀ ਆਉਣਾ, ਮੈਂ ਧੱਕੇ ਨਾਲ ਉਹਦੇ ਕੋਲ ਜਾਣਾ, ਉਹ ਤੂੰ ਰੱਬ ਦੇ ਦਰਸ਼ਨ ਕਰਨੇ ਹੈ, ਚੱਲ ਤੈਨੂੰ ਰੱਬ ਦੇ ਦਰਸ਼ਨ ਕਰਾਈਏ। ਚਲੋ ਮੈਂ ਇੱਕ ਲੈ ਕੇ ਸੰਗਤਾਂ ਨੂੰ ਬਾਬਾ ਜੀ ਸਾਹਿਬ ਕੋਲ ਜਾਣਾ। ਔਰ ਤੁਸੀਂ ਇਹ ਦੇਖ ਲਓ, ਮਹਾਰਾਜ ਜੀ ਨੇ ਕਦੇ ਬੇਨਤੀ ਭੁੰਜੇ ਨਹੀਂ ਗਿਰੀ ਹੈਗੀ। ਔਰ ਜਿਹੜੀਆਂ ਸੰਗਤਾਂ ਗਈਆਂ, ਮੈਨੂੰ ਬਹੁਤ ਸੰਗਤਾਂ ਹੁਣ ਕਹਿੰਦੀਆਂ ਤਾਂ ਨਾ ਜੀ ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ, ਤੁਸੀਂ ਸਾਨੂੰ ਵਾਹਿਗੁਰੂ ਨਾਲ ਮਿਲਾਇਆ, ਸਾਨੂੰ ਵਾਹਿਗੁਰੂ ਜੀ ਬਾਬਾ ਜੀ ਸਾਹਿਬ ਨੇ ਇੱਥੋਂ ਮੁਸ਼ਕਲ ਚੋਂ ਕੱਢਿਆ, ਇੱਥੋਂ ਮੁਸ਼ਕਲ ਚੋਂ ਕੱਢਿਆ।
ਮੈਨੂੰ ਯੁਵਰਾ ਕ੍ਰਿਕਟ ਪਲੇਅਰ ਹੈ ਯੁਵਰਾਜ ਸਿੰਘ ਦੀ ਮੰਮੀ ਮਿਲੇ, ਉਹਨਾਂ ਨੂੰ ਵੀ ਕਿਹਾ, ਅਤੇ ਉਹ ਉਹ ਵੀ ਬਹੁਤ ਬੜਾ, ਤੁਹਾਨੂੰ ਪਤਾ ਉਹਨਾਂ ਦਾ ਕਿੰਨਾ ਨਾਮ ਹੈ।
ਜੀ।
ਉਹਨਾਂ ਦੀ ਮਾਤਾ ਨੂੰ ਲੈ ਕੇ ਗਿਆ, ਯੁ ਯੁਵਰਾਜ ਨੂੰ ਲੈ ਕੇ ਗਿਆ, ਹਰਭਜਨ ਨੂੰ ਲੈ ਕੇ ਗਿਆ।
ਤੁਸੀਂ ਲੈ ਕੇ ਗਏ ਸੀਗੇ ਜੀ ਉਹਨਾਂ ਨੂੰ?
ਹਾਂਜੀ, ਤੁਸੀਂ ਦੇਖੋ ਹਰਭਜਨ ਸਿੰਘ ਅਤੇ ਯੁਵਰਾਜ ਸਿੰਘ ਨੇ ਦੋ ਹਜ਼ਾਰ ਗਿਆਰਾਂ ਦਾ ਵਰਲਡ ਕੱਪ ਜਿੱਤਣ ਤੋਂ ਬਾਅਦ ਟੀ ਵੀ 'ਤੇ ਬੋਲੇ ਹੈ ਵੀ ਬਾਬਾ ਜੀ ਹੰਸਾਲੀ ਸਾਹਿਬਾਂ ਦੀ ਕਿਰਪਾ, ਮਹਾਰਾਜ ਨੇ ਉਹਨਾਂ ਨੂੰ ਬਚਨ ਕੀਤੇ ਸੀ ਵੀ ਜਾਓ ਤੁਹਾਡੀ ਫਤਿਹ ਹੋਊਗੀ। ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਵੀ ਮੈਂ ਦੋਨਾਂ ਨੂੰ ਜਿੱਦਾਂ ਵਰਲਡ ਕੱਪ ਚੱਲਦਾ ਸੀ ਉਦੋਂ ਲੈ ਕੇ ਗਿਆ।
ਹਾਂਜੀ।
ਜਦੋਂ ਇੱਥੇ ਸ ਹਾਂਜੀ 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 ਸੈਮੀਫਾਈਨਲ 'ਚ ਮੈਂ ਨਾਲ ਲੈ ਕੇ ਗਿਆ, ਹਰਭਜਨ ਨੂੰ ਨਾਲ ਲੈ ਕੇ ਗਿਆ, ਅਤੇ ਮਹਾਰਾਜ ਜੀ ਨੇ ਉੱਥੇ ਉਹਨਾਂ ਨੂੰ ਕਿਹਾ ਸੀ ਫਤਿਹ ਹੋਊਗੀ।
ਤੁਸੀਂ ਉਦੋਂ ਨਾਲ ਸੀਗੇ ਜਦੋਂ ਬਚਨ ਹੋਏ?
ਜਦੋਂ ਹਰਭਜਨ ਸਿੰਘ, ਤੁਹਾਨੂੰ ਦੱਸਦਾ, ਪਹਿਲੀ ਦਫਾ ਲੈ ਕੇ ਗਿਆ, ਉਸ ਤੋਂ ਪਹਿਲਾਂ ਮੈਂ ਲੈ ਕੇ ਗਿਆ, ਉਦੋਂ ਇਹਦੀਆਂ ਇਹਨੇ ਜਦੋਂ ਹੈਟ੍ਰਿਕ ਲਈ ਹੈ ਦੋ ਹਜ਼ਾਰ ਇੱਕ 'ਚ, ਉਸ ਤੋਂ ਪਹਿਲਾਂ ਮੈਂ ਹਰਭਜਨ ਸਿੰਘ ਨੂੰ ਪਹਿਲੀ ਵਾਰ ਲੈ ਕੇ ਗਿਆ ਉੱਥੇ। ਇਹਦਾ ਕੋਈ
ਤੁਹਾਡਾ ਤਾਲਮੇਲ ਕਿਵੇਂ, ਮਤਲਬ ਇਹੀ ਆਏ ਸੀ ਕਿ ਤੁਹਾਡੇ ਕੋਲ ਕਿਵੇਂ ਹੋਇਆ?
ਨਹੀਂ ਨਹੀਂ ਮੈਂ ਮੈਨੂੰ ਕ੍ਰਿਕਟ ਦਾ ਸ਼ੌਂਕ ਸੀ ਜਾਣਾ ਉੱਥੇ, ਪਰ ਹੋਣਾ ਇਹ ਸੀ ਜਿਵੇਂ ਕਿਸੇ ਨੂੰ ਹੁੰਦਾ ਨਹੀਂ ਆਪ ਕੋਈ ਆਪਣਾ ਸੌਦਾ ਵੇਚਣਾ, ਮੈਨੂੰ ਹਰ ਇੱਕ ਨਾਲ ਹੁੰਦਾ ਸੀ ਵੀ ਕਿਸੇ ਦਾ ਭਲਾ ਕਰ ਦਿਓ, ਕਿਉਂਕਿ ਬਾਬਾ ਸਾਹਿਬ ਦਾ ਬਚਨ ਸੁਣਿਆ ਸੀ, ਚੰਗੇ ਪਾਸੇ ਜੋੜ ਦੇਣ ਵਰਗਾ ਪੁੰਨ ਨਹੀਂ ਹੈ ਕੋਈ। ਹਰ ਇੱਕ ਨੂੰ ਕਹਿਣਾ ਉਹ ਆ ਜਾਓ, ਕਿਉਂਕਿ ਮੈਂ ਕਿਹੜੇ ਝੂਠ ਬੋਲਣਾ ਸੀ ਕਿਸੇ ਨੂੰ। ਕੋਈ ਅੱਜ ਅੱਜ ਕੱਲ੍ਹ ਵਾਲੇ ਤਾਂ ਉਹਨਾਂ ਵਾਂਗੂ ਹੈ ਨਹੀਂ ਹੈ। ਮਹਾਰਾਜ ਦੇ ਤਾਂ ਦਰ ਉਹ ਮਹਾਰਾਜ ਜੀ ਕੋਲ ਤਾਂ ਜਿਵੇਂ ਗੁਰੂ ਸਾਹਿਬ ਨੇ ਫਰਮਾਇਆ, ਸਾਧ ਕੇ ਦਰਸ਼ਨ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਜਿਹੜੇ ਬਾਬਾ ਜੀ ਹੰਸਾਲੀ ਸਾਹਿਬ, ਬਾਬਾ ਜੀ ਗੰਢਵਾ ਸਾਹਿਬਾਂ ਦੇ ਦਰਸ਼ਨ ਕਰ ਲੈਂਦੇ ਸੀ, ਉਹ ਉਹਨਾਂ 'ਚ ਉਹਨਾਂ ਦੀ ਚੁੰਬਕ ਸ਼ਕਤੀ ਉਹ ਇੰਨੀ ਹੈ ਨਾ, ਬੰਦੇ ਨੂੰ ਖਿੱਚ ਲੈਂਦੇ ਸੀ ਉਹ। ਬਸ ਉਹਨਾਂ ਨੇ ਕਰਕੇ ਹਰਭਜਨ ਨੂੰ ਮੈਂ ਲੈ ਕੇ ਗਿਆ ਅਤੇ ਇਹਨੇ ਬਾਬਾ ਜੀ ਨੂੰ ਬੇਨਤੀ ਕੀਤੀ, ਕਹਿੰਦੇ ਬਾਬਾ ਜੀ, ਜੋ ਮੇਰੇ ਸਾਹਮਣੇ ਬੇਨਤੀ ਹੋਈ ਹੈ,
ਜੀ।
ਕਹਿੰਦੇ ਮਹਾਰਾਜ ਜੀ ਸਾਡੇ ਤਾਂ ਘਰ ਦੀ ਰਜਿਸਟਰੀ ਵੀ ਹਜੇ ਬੈਂਕ 'ਚ ਪਈ ਹੈ, ਵੀ ਮੇਰੇ 'ਤੇ ਕਰਜ਼ਾ ਇਹ। ਤਾਂ ਬਾਬਾ ਜੀ ਹੰਸਾਲੀ ਸਾਹਿਬ ਨੇ ਬਚਨ ਕੀਤਾ, ਉਹ ਭਾਈ ਤੁਸੀਂ ਤਾਂ ਧਰ ਧਰ ਭੁੱਲੋਗੇ,
ਤੁਸੀਂ ਤਾਂ
ਧਰ ਧਰ ਭੁੱਲਣ, ਤੁਹਾਨੂੰ ਇੰਨੀ ਕਿਰਪਾ ਮਹਾਰਾਜ ਨੇ ਕਰ ਦੇਣੀ ਹੈ। ਮਤਲਬ ਇਹ ਸਾਰੀ ਉਹਨਾਂ ਦੀ ਬਖਸ਼ਿਸ਼ ਹੈ।
ਫਿਰ ਜਦੋਂ ਵਰਲਡ ਕੱਪ ਵਾਲਾ ਹੋਇਆ ਸੀਗਾ, ਉਹ ਉਦੋਂ ਵੀ ਤੁਸੀਂ ਨਾਲ ਸੀਗੇ ਜੀ?
ਹਾਂ, ਨਾਲ ਸੀ ਮੈਂ। ਉਸ ਤੋਂ ਬਾਅਦ ਅਸੀਂ ਬਾਬਾ ਜੀ ਕੋਲ,
ਉਦੋਂ ਕੀ ਗੱਲਬਾਤ ਹੋਈ, ਉਹ ਵੀ ਸਾਰੀ ਸਾਂਝੀ ਕਰੋ।
ਹਾਂਜੀ,
ਉਦੋਂ ਕੀ ਕੀ ਗੱਲਾਂ ਬਾਤਾਂ ਹੋਈਆਂ ਸੀਗੀਆਂ?
ਨਹੀਂ ਉਹਨਾਂ ਨੂੰ ਪੂਰਾ ਭਰੋਸਾ ਸੀ ਵੀ ਸਾਨੂੰ ਬਾਬਾ ਜੀ ਨੇ ਬਚਨ ਕੀਤੇ ਹੋਏ, ਅਸੀਂ ਜਿੱਤ ਜਾਣਾ।
ਉਹਨਾਂ ਨੂੰ ਪੂਰਾ। ਫਿਰ ਇੱਥੋਂ ਅਸੀਂ ਹਰਭਜਨ ਨੂੰ ਮੈਂ ਲੈ ਕੇ ਆਇਆ ਸੀ ਏਅਰਪੋਰਟ ਤੋਂ। ਉਸ ਤੋਂ ਬਾਅਦ ਅਸੀਂ ਬਾਬੇ ਸੋਹਣੇ ਬਾਬੇ ਸਿੰਘ ਸ਼ਹੀਦਾਂ ਦੇ, ਕਿਉਂਕਿ ਬਾਬਾ ਹਨੂੰਮਾਨ ਸਿੰਘ ਦੇ ਇਸ ਸਥਾਨ ਦੀ ਬਹੁਤ ਮਾਨਤਾ ਹੈ। ਇਸ ਇਲਾਕੇ 'ਚ ਜਿੰਨੇ ਵੀ ਰਹਿੰਦੇ ਆ ਵੀ ਬਹੁਤ ਜਿੰਨੀ ਕਹਿ ਲਓ ਸਾਡੇ ਕੋਲ ਬਾਬਾ ਹਨੂੰਮਾਨ ਸਿੰਘ ਜੀ ਦੀ ਉਸਤਤ ਕਰਨ ਲਈ ਕੋਈ ਸ਼ਬਦ ਨਹੀਂ ਹੈ। ਇੱਥੋਂ ਕਿੰਨੇ ਸੰਗਤਾਂ ਦੀ ਝੋਲੀਆਂ ਭਰੀਆਂ ਮਹਾਰਾਜ ਨੇ। ਨਹੀਂ ਕੁਛ ਦਿਖਦਾ।
ਪਹਿਲੀ ਘਟਨਾ ਕੀ ਸੀ? ਇੰਨਾ ਵਿਸ਼ਵਾਸ ਕਿਵੇਂ ਬਣ ਗਿਆ?
ਕਿ ਮਹਾਰਾਜ ਕਹਿੰਦੇ ਨਾ, ਜਿਵੇਂ ਆਪਾਂ ਬਾਣੀ 'ਚ ਹੁਕਮ ਹੈ ਗੁਰੂ ਸਾਹਿਬ ਦਾ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕਰ ਊਚ ਭਗਵਾਨਾ। ਇਹ ਲੋਕ ਬਈ ਕਈਆਂ ਨੇ ਇੱਕ ਕਈਆਂ ਨੇ ਮੈਨੂੰ ਕਹਿਣਾ ਤੇਰੇ ਕਰਮ ਕਿੰਨੇ ਉੱਚੇ ਆ, ਹੈਂ ਬਾਪੂ ਤੁਹਾਡੇ ਚਰਨਾਂ ਨਾਲ ਲਾ ਕੇ ਸਾਡੇ ਵਰਗੇ ਖੋਟੇ ਵੀ ਨੂੰ ਲੋਕ ਹੈ ਕਿ ਮੇਰੇ ਪੱਲੇ ਤਾਂ ਨਾ ਕੋਈ ਗੁਣ ਹੈ। ਦੇਖੋ ਨਾ ਤਾਂ ਮੈਂ ਕੋਈ ਗੁਣੀ ਗਿਆਨੀ ਹੈ, ਨਾ ਮੈਂ ਕੋਈ ਬਹੁਤ ਜਿਵੇਂ ਹੁੰਦਾ ਬਾਣੀ ਦਾ ਪਾਠ ਕਰਦੇ ਆ ਜਾਂ ਉਹ ਹੈ, ਮੇਰੇ ਪੱਲੇ ਤਾਂ ਕੱਖ ਨਹੀਂ ਹੈ। ਮੇਰੇ ਮੇਰੇ ਤਾਂ ਸਿਰ 'ਤੇ ਮੇਰੇ ਬਾਪੂ ਦਾ ਮਿਹਰ ਭਰਿਆ ਹੱਥ ਹੈ। ਜੇ ਆਪਾਂ ਸਮਰਾਈਜ਼ ਕਰਨਾ ਚਾਹੀਦੀ ਵੀ ਤੇਰੀ ਕਿਆ ਕਮਾਈ ਹੈ, ਤੇਰੇ ਕੋਲ ਕਿਆ ਕਿਆ ਤੂੰ ਅਚੀਵਮੈਂਟ ਕੀਤੀ ਹੈ। ਪਰ ਜਿਹੜੀ ਮੇਰੀ ਅਚੀਵਮੈਂਟ ਹੈ ਨਾ, ਮੈਨੂੰ ਇੱਕ ਬਾਬਾ ਰਾਮ ਸਿੰਘ ਰੱਬ ਜੀ ਦਾ ਮੇਰਾ ਇੱਕ ਬਚਨ ਹੈ, ਮੈਨੂੰ ਕਹਿੰਦੇ ਬਾਣੀ ਦੇ ਵਿੱਚ ਇੱਕ ਪੰਕਤੀ ਹੈ, ਰੇ ਰੇ ਦਰਗਹਿ ਕਹੂ ਨਾ ਕੋਈ, ਆਉਂਦਾ ਨਾ ਵੀ ਦਰਗਾਹ 'ਚ ਤੇਰੇ, ਮੈਨੂੰ ਤਾਂ ਇੰਨੀ ਨੌਲੇਜ ਹੈ ਨਹੀਂ ਵੀ ਉੱਥੇ ਸਾਰੇ ਆਦਰ ਦੇਣਗੇ। ਮਹਾਰਾਜ ਨੇ ਮੈਨੂੰ ਬਚਨ ਕੀਤਾ ਸੀ, ਧੰਨ ਬਾਬਾ ਰਾਮ ਸਿੰਘ ਮਹਾਰਾਜ ਜੀ ਨੇ, ਕਹਿੰਦੇ ਧੰਨੇ ਜਦ ਆਪਾਂ ਜਾਣਾ ਨਾ ਇਸ ਸੰਸਾਰ ਤੋਂ, ਤਾਂ ਵੀ ਉੱਥੇ ਉਹਦੇ ਕੋਲ ਜਾਣਾ, ਉਹਨਾਂ ਕੋਲ ਹੀ ਜਾਣਾ, ਆਪਾਂ ਨੂੰ ਧਰਮਰਾਜ ਨਹੀਂ ਪੁੱਛਦਾ। ਕਈ ਕਹਿੰਦੇ ਸਾਧ ਭਜਾਓ। ਮੈਨੂੰ ਇੱਕ ਗੱਲ ਦੱਸੋ, ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕੇ ਤਾਂ ਹੀ ਟੇਕਦੇ ਨਾ, ਉੱਥੇ ਬਾਣੀ ਲਿਖੀ ਹੋਈ ਹੈ। ਉਹ ਜਿਨ੍ਹਾਂ ਕਾਗਜ਼ਾਂ 'ਤੇ ਬਾਣੀ ਲਿਖੀ ਹੈ ਉਹਨਾਂ ਨੂੰ ਮੱਥਾ ਟੇਕਦੇ ਹਾਂ ਆਪਾਂ, ਜਿਨ੍ਹਾਂ ਦੇ ਹਿਰਦੇ 'ਚ ਬਾਣੀ ਹੈਗੀ ਉਹਨਾਂ ਦੇ ਚਰਨ ਮੱਥਾ ਟੇਕਣਾ।